ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਂਕਾਂ ਦਾ ਤੇ ਇੱਕ ਲੋਕਾਂ ਦਾ। ਸਿੱਧੂ ਜੋਂਕਾਂ ਨਾਲ ਨਹੀਂ ਖੜਦਾ, ਸਿੱਧੂ ਲੋਕਾਂ ਨਾਲ ਖੜਦਾ, ਲੋਕਾਂ ਨਾਲ। ਇਹੀ ਬਾਦਲ ਨੂੰ ਕਿਹਾ ਸਰਦਾਰ ਨੂੰ, ਚਲਿਆ ਗਿਆ, ਕੋਈ ਦੁਸ਼ਮਣੀ ਨਹੀਂ। ਇਹੀ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ, ਮੈਂ ਕਿਹਾ ਤੂੰ ਨਾਂ ਲਿਖ ਲੈ ਇਤਿਹਾਸ 'ਚ, ਤੇਰਾ ਐਡਾ ਜ਼ਬਰਦਸਤ ਪਿਛੋਕੜ ਹੈ, ਲਿਖ ਨਾਂ ਇਤਿਹਾਸ ਦੇ ਵਿੱਚ। ਉਹ ਲੁੱਟਣ ਡਹਿ ਪਿਆ, ਉਹ ਰੇਤਾ ਵੇਚਣ ਲੱਗ ਗਿਆ, ਉਹ ਟਿਕਾ ਕੇ ਕੇਬਲ ਚੋਂ ਪੈਸੇ ਲੈਂਦਾ ਸੀ, ਉਹ ਟਿਕਾ ਕੇ 50,000 ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ। ਤੇ ਕਿੱਥੇ ਅੱਜ, ਕਿੱਥੇ ਹੈ ਕੇਬਲ ਵਾਲਾ? ਆਹ ਕੇਬਲ ਵਾਲਾ, ਜੇ ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, ਸੁਖਬੀਰ ਦਾ ਬੰਦਾ ਜੁਝਾਰ, ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, 6 ਬੰਦੇ ਇਹਦੇ ਨਾਲ ਖੜੇ ਕੀਤੇ ਹੁੰਦੇ, ਅੱਜ ਕੇਬਲ 200 ਰੁਪਈਏ ਦੀ 100 ਦੀ ਮਿਲਦੀ। ਤੁਹਾਨੂੰ ਤਾਂ ਇਹ ਨਹੀਂ ਪਤਾ ਕਿ ਟੀਵੀ ਕਿੰਨੇ ਨੇ ਪੰਜਾਬ ਦੇ ਲੋਕਾਂ ਕੋਲ। ਉਹ ਕਹਿੰਦਾ 20 ਲੱਖ, ਤੁਸੀਂ ਮੰਨ ਲੈਂਦੇ ਹੋ, ਫਿਰ 15 ਕਰੋੜ ਰੁਪਈਆ ਮਹੀਨਾ ਕੌਣ ਕਿਹਨੂੰ ਦਿੰਦਾ ਹੈ? ਜਿਹੜੇ ਮੁੱਖ ਮੰਤਰੀ ਬੇਮੁਖ ਹੋਏ ਉਹ ਰਹਿ ਗਏ, ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ। ਇਹੀ ਸਰਦਾਰ ਬਾਦਲ ਨੂੰ ਕਿਹਾ, ਅੱਜ ਰਿਹਾ ਨਹੀਂ। ਉਹਦੇ ਪੁੱਤਰ ਨੇ ਮਾਫੀ ਮੰਗੀ ਹੈ, ਚੰਗੀ ਗੱਲ ਹੈ, ਲੇਕਿਨ ਕੀ ਗੁਨਾਹ ਮਾਫੀਆਂ ਨਾਲ ਹੀ ਬਖਸ਼ੇ ਜਾਣੇ? ਗੁਨਾਹ ਸਭ ਤੋਂ ਵੱਡਾ ਤੁਹਾਡਾ, ਤੁਹਾਨੂੰ ਦੋ ਸੀਟਾਂ ਤੇ ਲਿਆ ਕੇ ਖੜਾ ਕਰਤਾ। ਫੈਸਲਾ ਕਰਨ ਵਾਲੀ ਇਹ ਅਦਾਲਤ ਹੈ, ਇਹ ਸਾਹਮਣੇ ਆਹ ਅਦਾਲਤ। ਤੁਸੀਂ ਲੋਕਾਂ ਦੇ ਹੋਏ ਨਹੀਂ, ਲੋਕਾਂ ਨੇ ਬੀਜਤਾ। ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਂਕਾਂ ਦਾ ਤੇ ਇੱਕ ਲੋਕਾਂ ਦਾ। ਸਿੱਧੂ ਜੋਂਕਾਂ ਨਾਲ ਨਹੀਂ ਖੜਦਾ, ਸਿੱਧੂ ਲੋਕਾਂ ਨਾਲ ਖੜਦਾ, ਲੋਕਾਂ ਨਾਲ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ, ਕੰਗਲਾ ਪੰਜਾਬ। ਦਰਸ਼ਨੀ ਘੋੜਾ, ਸਵੇਰੇ ਹੀ ਫੋਟੋ ਆ ਜਾਂਦੀ ਹੈ। ਉਦੋਂ ਕਹਿੰਦੇ ਸੀ 50,000 ਕਰੋੜ ਦਿਆਂਗੇ, ਉਦੋਂ ਕਹਿੰਦੇ ਸੀ ਨੌਕਰੀ ਦਿਆਂਗੇ, ਉਦੋਂ ਕਹਿੰਦੇ ਸੀ ਅਮਨ ਅਮਾਨ ਦਿਆਂਗੇ। ਦੱਸੋ ਅਮਨ ਅਮਾਨ ਦੀ ਨਾਮ ਦੀ ਚੀਜ਼ ਹੈ ਬਠਿੰਡੇ 'ਚ? ਇਹ ਪਤੰਦਰ ਸਵੇਰੇ ਹੀ ਪੰਜਾਬ ਦੇ 2-4 ਕਰੋੜ ਰੁਪਈਏ ਲਾ ਕੇ ਐ ਹੱਥ 'ਚ ਜੋੜ ਕੇ ਖੜ ਜਾਂਦਾ ਏਦਾਂ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰੋ ਜੀ, ਫੜ ਲਓ ਪੂੰਛ। ਹੈਂ, ਕਹਿੰਦਾ ਨਸ਼ਾ ਦੂਰ ਹੋ ਜੂ, ਅਰਦਾਸ ਕਰੋ। ਜੇ ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੰਛਣੇ ਨੂੰ ਪਾਈਆਂ ਸੀ ਓਏ? ਹੈਂ, ਕਾਹਦੇ ਲਈ ਪਾਈਆਂ ਤੈਨੂੰ ਵੋਟਾਂ? ਕਹਿੰਦਾ ਚਲੋ ਅਰਦਾਸ ਛੱਡੋ, ਛੱਡੋ ਛੱਡੋ, ਕਹਿੰਦਾ ਅਰਦਾਸ ਛੱਡੋ, ਉਹ ਜੋਗਾ ਕਰੋ ਜੋਗਾ। ਲੈ ਫੜ ਲਓ ਪੂੰਛ ਸੀਐਮ ਦੀ ਜੋਗਾ। ਮੈਨੂੰ ਪਤਾ ਕਿਹੜੀ ਜੋਗਾ ਕਰਦਾ ਤੂੰ, ਜਾਣਦਾ ਮੈਂ ਸਾਰਾ ਕੁਝ, ਕਿੱਥੇ ਤੇਰੀਆਂ ਅੱਖਾਂ ਚੜ੍ਹਦੀਆਂ ਤੇ ਕਿੱਥੇ ਤੇਰੀਆਂ ਅੱਖਾਂ ਥੱਲੇ ਡਿੱਗਦੀਆਂ। ਮੈਂ ਨਿੱਜੀ ਗੱਲਾਂ 'ਚ ਨਹੀਂ ਪੈਂਦਾ। 500 ਗੱਡੀਆਂ ਦਾ ਕਾਫਲਾ, ਟੂ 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 ਟੂ, ਲੋਕਾਂ ਕੰਨਾਂ 'ਚ ਰੂਈਆਂ ਪਾਈਆਂ। ਰਾਜਸਥਾਨ ਅਸੀਂ ਜਿੱਤਾਂਗੇ, ਹਾਂਜੀ, ਮੱਧਿਆ ਪ੍ਰਦੇਸ਼ ਅਸੀਂ ਆ ਗਏ, ਬਸ ਆ ਗਏ, ਲਓ ਆਏ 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 ਹੈ। ਉੱਥੋਂ ਨਿਕਲਿਆ ਫੀ ਕਰਕੇ ਉਧਰ ਨੂੰ ਨਿਕਲ ਗਿਆ ਮਿਜ਼ੋਰਮ, ਬਸ ਆ ਗਈ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ 'ਚ ਹਨੇਰੀਆਂ ਲਿਆਤੀਆਂ, ਇੱਥੇ ਵੀ ਤੂਫਾਨ ਆ ਗਿਆ। ਖੋਦਿਆ ਪਹਾੜ ਨਿਕਲੀ ਚੂਹੀ, ਅੱਧਾ ਪਰਸੈਂਟ ਵੋਟ ਨਹੀਂ ਪਈ। ਉਹ ਮਿੱਤਰਾ ਤੂੰ ਕਹਿਣਾ ਓਏ ਚੁਣੇ ਨੁਮਾਇੰਦੇ ਤੇਰੇ, ਲੋਕ ਸਭਾ 'ਚ ਇੱਕ ਬੰਦਾ ਉਹ ਵੀ ਉਧਾਰਾ ਮੰਗਿਆ ਕਾਂਗਰਸ ਤੋਂ, ਠੋਕੋ ਤਾੜੀ, ਹਰ ਗਿਆ ਤੂੰ। ਅੱਜ ਮੈਂ ਕਹਿਣਾ ਕਿ 30 ਸਾਲ ਤੋਂ ਮੁੱਖ ਮੰਤਰੀ ਜਿੱਤਦੇ ਆਏ ਆ, ਪਰ ਪੰਜਾਬ ਹਾਰਦਾ ਆਇਆ। 30 ਸਾਲ ਤੋਂ ਮੁੱਖ ਮੰਤਰੀ ਬਣਦੇ ਆਏ ਆ ਤੇ ਧੰਦਾ ਕਰਦੇ ਆਏ ਆ, ਬਿਜ਼ਨਸ ਕਰਦੇ ਆਏ ਆ, ਪੰਜਾਬ ਨੂੰ ਵੇਚਦੇ ਆਏ ਆ, ਪੰਜਾਬ ਨੂੰ ਗਿਰਵੀ ਧਰਦੇ ਆਏ ਆ। ਗੁਰੂਆਂ ਦਾ ਇਹ ਬਸੇਰਾ ਸਿੱਧੂ ਢਹਿਣ ਨਹੀਂ ਦਿੰਦਾ, ਆਪਣੇ ਲਈ ਕੁਝ ਮੰਗਦਾ ਨਹੀਂ ਤੇ ਇਹਨਾਂ ਦੇ ਖਿਲਾਫ ਲੜਾਈ ਲੜੂੰ, ਘਰ ਘਰ ਜਾਊਂ ਤੇ ਕਹੂੰ ਤੁਸੀਂ ਗੁਰੂ ਦਾ ਫਲਸਫਾ ਫੜ ਲਓ ਤੇ ਲੋਕਾਂ ਦਾ ਰਾਜ ਉਸੇ ਦਿਨ ਸਥਾਪਿਤ ਹੋ ਜਾਊਗਾ, ਉਸੇ ਦਿਨ ਸਥਾਪਿਤ ਹੋ ਜਾਊਗਾ। ਮੈਂ ਤੁਹਾਨੂੰ ਅੱਜ ਇਹ ਕਹਿਣਾ ਕਿ ਬਾਬਾ ਨਾਨਕ ਭਾਈ ਲਾਲੋ ਦੇ ਘਰ ਖੜਾ ਸੀ ਤੇ ਦੱਸੋ ਕੌਣ ਖੜਦਾ ਭਾਈ ਲਾਲੋ ਦੇ? ਇੱਥੇ ਤਾਂ ਜਿਹੜਾ ਲੱਖ ਜਿੱਥੇ ਮਿਲਦਾ ਉੱਥੇ ਹੀ ਜਾ ਵੜਦਾ ਮਲਕ ਭਾਗੋ ਦੇ। ਜਾਂ ਕਹੋ ਮੈਂ ਝੂਠ ਬੋਲਦਾ, ਕਹੋ ਕਿ ਨਵਜੋਤ ਸਿੰਘ ਸਿੱਧੂ ਇਹ ਠੀਕ ਨਹੀਂ। ਇਹ ਨਾ ਸੋਚੋ ਕਿ ਅੱਜ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਹੈ, ਇੱਕ ਵਰਕਰ ਦੇ ਅੱਗੇ ਅੱਜ ਦੇਖੋ ਕਿੰਨਾ ਵੱਡਾ ਵਿਸ਼ਵਾਸ ਖੜਾ ਹੈ। ਮਰਦਾ ਮਰ ਜੂ, ਮਰਦਾ ਮਰ ਜੂ, ਲੇਕਿਨ ਨਾ ਆਪਣਾ ਸਾਫਾ ਲਹਿਣ ਦਿਆਂ ਤੇ ਨਾ ਪੰਜਾਬ ਦਾ ਵਿਸ਼ਵਾਸ ਟੁੱਟਣ ਦਿਆਂ, ਕਿਉਂਕਿ ਵਿਸ਼ਵਾਸ ਹੁਣ ਚੰਦ ਲੋਕਾਂ ਦੇ ਉੱਤੇ ਰਹਿ ਗਿਆ। ਇਹ ਆਸ ਤੇ ਵਿਸ਼ਵਾਸ ਦੀ ਰਾਜਨੀਤੀ, ਜਿਵੇਂ ਆਮਲਾ ਖੜਾ ਇੱਥੇ ਦੇਖੋ ਬੰਦੇ ਕਿਹੜੇ ਖੜੇ ਨੇ, ਆ ਲਾਡੀ ਖੜਾ, ਆ ਖੜੇ ਆ। ਇਹ ਆਸ ਤੇ ਵਿਸ਼ਵਾਸ ਨਾਲ ਜਦ ਤੱਕ ਤੁਸੀਂ ਚੰਗੇ ਲੋਕ ਖੜੇ ਨਹੀਂ ਕਰੋਗੇ, ਪੰਜਾਬ ਮੁੜ ਸੁਰਜੀਤ ਨਹੀਂ ਹੋਣਾ। ਤੇ ਚੰਗੇ ਲੋਕ ਕਿੱਦਾਂ ਖੜੇ ਹੋਣਗੇ? ਚੰਗੇ ਲੋਕ, ਕਿਰਦਾਰਾਂ ਵਾਲੇ ਲੋਕ ਖੜੇ ਹੋਣਗੇ। ਜਦੋਂ ਢਹਿ ਢੇਰੀ ਹੋਇਆ ਦਰਬਾਰ ਸਾਹਿਬ ਤੇ ਰਾਮ ਸਿੰਘ ਕਾਰੀਗਰ ਸੀ, ਮਿਸਲਾਂ ਨੇ ਇਕੱਠੇ ਹੋ ਕੇ 2 ਲੱਖ ਅਸ਼ਰਫੀਆਂ ਦਿੱਤੀਆਂ ਉਹਨੂੰ ਕਿ ਦਰਬਾਰ ਸਾਹਿਬ ਤੈਂ ਬਣਾਉਣਾ ਹੁਣ। ਤੇ ਘਰੇ ਲਿਜਾ ਕੇ ਕਹਿੰਦਾ ਆਪਦੀ ਕੁੜੀ ਨੂੰ ਤੇ ਆਪਦੀ ਮਾਂ ਨੂੰ ਤੇ ਆਪਦੀ ਘਰ ਵਾਲੀ ਨੂੰ ਵੀ ਮੈਂ ਹੁਣ ਕੰਮ ਨਹੀਂ ਕਰ ਸਕਦਾ, ਮੈਂ ਤਾਂ ਦਰਬਾਰ ਸਾਹਿਬ ਬਣਾਊ, ਤੁਸੀਂ ਦਿਹਾੜੀ ਕਰੋਗੀਆਂ, ਇੱਕ ਡੰਗ ਰੋਟੀ ਬਣਾਉਂਗੀਆਂ ਤੇ ਉਹਦੇ ਚੋਂ ਰੋਟੀ ਖਾਊਂਗਾ ਤੇ ਦਰਬਾਰ ਸਾਹਿਬ ਦੇ ਇਸ ਪੈਸੇ ਚੋਂ ਹੱਥ ਨਹੀਂ ਲਾਊਂ ਕਿਸੇ ਨੂੰ। ਇਹ ਇਤਿਹਾਸ ਹੈ ਸਿੱਖਾਂ ਦਾ, ਇਹ ਗੁਰੂਆਂ ਦਾ ਸਰਬੰਸ ਕੇ ਦਾਨੀ ਦਾ ਇਤਿਹਾਸ ਹੈ। ਅਸੀਂ ਕਿੱਧਰ ਨੂੰ ਤੁਰ ਪਏ, ਅਸੀਂ ਕਿਹੜੇ ਬਿਜ਼ਨਸਾਂ ਵੱਲ ਨੂੰ ਤੁਰ ਪਏ? ਤੇ ਆ ਜਿਹੜਾ ਹੁਣ ਖੜਾ ਹੈ, ਇਹ ਨਾ ਸੋਚੋ ਕਿ ਜਿਹੜੇ ਮੁੱਖ ਮੰਤਰੀ ਬੇਮੁਖ ਹੋਏ ਉਹ ਰਹਿ ਗਏ। ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ। ਇਹੀ ਸਰਦਾਰ ਬਾਦਲ ਨੂੰ ਕਿਹਾ, ਅੱਜ ਰਿਹਾ ਨਹੀਂ।
ਉਹਦੇ ਪੁੱਤਰ ਨੇ ਮਾਫੀ ਮੰਗੀ ਹੈ, ਚੰਗੀ ਗੱਲ ਹੈ, ਲੇਕਿਨ ਕੀ ਗੁਨਾਹ ਮਾਫੀਆਂ ਨਾਲ ਹੀ ਬਖਸ਼ੇ ਜਾਣੇ? ਗੁਨਾਹ ਸਭ ਤੋਂ ਵੱਡਾ ਤੁਹਾਡਾ, ਤੁਹਾਨੂੰ ਦੋ ਸੀਟਾਂ ਤੇ ਲਿਆ ਕੇ ਖੜਾ ਕਰਤਾ। ਫੈਸਲਾ ਕਰਨ ਵਾਲੀ ਇਹ ਅਦਾਲਤ ਹੈ, ਇਹ ਸਾਹਮਣੇ ਆਹ ਅਦਾਲਤ। ਤੁਸੀਂ ਲੋਕਾਂ ਦੇ ਹੋਏ ਨਹੀਂ, ਲੋਕਾਂ ਨੇ ਬੀਜਤਾ। ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਂਕਾਂ ਦਾ ਤੇ ਇੱਕ ਲੋਕਾਂ ਦਾ। ਸਿੱਧੂ ਜੋਂਕਾਂ ਨਾਲ ਨਹੀਂ ਖੜਦਾ, ਸਿੱਧੂ ਲੋਕਾਂ ਨਾਲ ਖੜਦਾ, ਲੋਕਾਂ ਨਾਲ, ਤੇ ਲੋਕਾਂ ਦਾ ਹੀ ਰਹੂੰ। ਇਹੀ ਬਾਦਲ ਨੂੰ ਕਿਹਾ, ਸਰਦਾਰ ਨੂੰ, ਚਲਿਆ ਗਿਆ, ਕੋਈ ਦੁਸ਼ਮਣੀ ਨਹੀਂ। ਇਹੀ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ, ਮੈਂ ਕਿਹਾ ਤੂੰ ਨਾਂ ਲਿਖ ਲੈ ਇਤਿਹਾਸ 'ਚ, ਤੇਰਾ ਐਡਾ ਜ਼ਬਰਦਸਤ ਪਿਛੋਕੜ ਹੈ, ਲਿਖ ਨਾਂ ਇਤਿਹਾਸ ਦੇ ਵਿੱਚ। ਉਹ ਲੁੱਟਣ ਡਹਿ ਪਿਆ, ਉਹ ਰੇਤਾ ਵੇਚਣ ਲੱਗ ਗਿਆ, ਉਹ ਟਕਾ ਕੇ ਕੇਬਲ ਚੋਂ ਪੈਸੇ ਲੈਂਦਾ ਸੀ, ਉਹ ਟਕਾ ਕੇ 50,000 ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ। ਤੇ ਕਿੱਥੇ ਅੱਜ, ਕਿੱਥੇ ਹੈ ਦੱਸੋ? ਲਾਹਨਤਾਂ ਪਈਆਂ, ਪਾਰਟੀ ਨੇ ਕੱਢਤਾ। ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ, ਇਹਦੀ ਘਰ ਵਾਲੀ ਨਹੀਂ ਜਾਂਦੀ ਇਹਦੇ ਨਾਲ। ਹੱਸ ਲੋ, ਹੱਸ ਲੋ, ਪਟਕਾ ਕੇ ਤਾੜੀ ਮਾਰੋ, ਗੱਲ ਸੱਚੀ ਸੀ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ। ਕੰਗਲਾ ਪੰਜਾਬ ਕਿਹਨੂੰ ਦਿੱਤਾ ਪੰਜਾਬ? ਬਾਈ ਜੀ 54,000 ਕਰੋੜ ਤਾਂ ਮੈਂ ਜੇਬ 'ਚ ਲਈ ਫਿਰਦਾ, ਇੱਥੇ ਖੀਸੇ 'ਚ ਪਾਈ ਫਿਰਦਾ। 20,000 ਕਰੋੜ ਪਤੰਦਰ ਕਹਿੰਦਾ ਮੈਂ ਰੇਤੇ 'ਚੋਂ ਕੱਢੂ, 34,000 ਕਰੋੜ ਆ ਕੇਜਰੀਵਾਲ ਦੇ ਝੂਠ ਤੇ ਝੂਠ। 34,000 ਕਰੋੜ ਕਹਿੰਦਾ ਬਜਟ 'ਚੋਂ ਕੱਢੂ, 54,000 ਕਰੋੜ ਨਾਲ ਤਾਂ ਸ਼ੁਰੂ ਕਰਾਂਗੇ। ਤੇ ਪਤੰਦਰਾ ਆਏ 100 ਕਰੋੜ, 100 ਵੀ ਨਹੀਂ ਆਇਆ, 125 ਜਮ੍ਹਾਂ ਕਰਾਏ ਨੇ। ਰੇਤੇ ਦੀ ਟਰਾਲੀ 3000 ਨੂੰ ਵਿਕਦੀ ਸੀ, ਮੈਂ ਚੰਨੀ ਨਾਲ ਲੜਦਾ ਹੁੰਦਾ, ਤੇ ਅੱਜ 21,000 ਨੂੰ ਵੇਚਤਾ ਪੰਜਾਬ ਇਹਨੇ। ਮੈਂ ਕਹਿੰਦਾ ਮਾਨ ਸਾਹਿਬ, ਤੂੰ ਕਹਿੰਦਾ ਸੀ ਧਰਨਾ ਨਹੀਂ ਲੱਗਣ ਦੇਣਾ, ਮੈਂ ਛਾਤੀ ਠੋਕ ਕੇ ਤੈਨੂੰ ਕਹਿਣਾ, ਪੰਜਾਬ ਤੈਨੂੰ ਸਵਾਲ ਕਰਦਾ ਕਿ ਅੱਜ 12,500 ਕੰਟਰੈਕਟ ਵਾਲੇ ਟੀਚਰ ਖੜੇ ਆ, ਮੈਂ ਉਹਨਾਂ ਕੋਲ ਜਾਊਂ, ਐਲਾਨ ਕਰਦਾ ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ, ਜਾਊ। ਕੁਛ ਨਹੀਂ ਚਾਹੀਦਾ, ਕੱਖ ਨਹੀਂ ਚਾਹੀਦਾ। 12,500 ਟੀਚਰ ਤੈਨੂੰ ਦੁਹਾਈਆਂ ਦਿੰਦੇ ਆ, ਤੇਰੇ ਘਰ ਦੇ ਮੂਹਰੇ ਟੰਕੀਆਂ ਤੇ ਚੜੇ ਆ, ਕਹਿੰਦੇ ਰੈਗੂਲਰ ਕਰ, ਉਹ ਤੇਰੇ ਕੋਲ ਪੈਸੇ ਨਹੀਂ, ਤੁਰਨ ਦੀ ਤਾਕਤ ਨਹੀਂ, ਕਹਿੰਦਾ ਆਪਦੇ ਆਪ ਨੂੰ ਮਜ਼ਬੂਤ ਖਾਨ। ਦਰਸ਼ਨੀ ਘੋੜਾ, ਸਵੇਰੇ ਹੀ ਫੋਟੋ ਆ ਜਾਂਦੀ ਹੈ। ਉਦੋਂ ਕਹਿੰਦੇ ਸੀ 50,000 ਕਰੋੜ ਦਿਆਂਗੇ, ਉਦੋਂ ਕਹਿੰਦੇ ਸੀ ਨੌਕਰੀ ਦਿਆਂਗੇ, ਉਦੋਂ ਕਹਿੰਦੇ ਸੀ ਅਮਨ ਅਮਾਨ ਦਿਆਂਗੇ। ਦੱਸੋ ਅਮਨ ਅਮਾਨ ਦੀ ਨਾਮ ਦੀ ਚੀਜ਼ ਹੈ ਬਠਿੰਡੇ 'ਚ?
75% ਫਿਰੌਤੀਆਂ ਲੋਕੀ ਦੇਈ ਜਾਂਦੇ ਆ, ਪੁਲਿਸ ਨੂੰ ਦੱਸਦੇ ਨਹੀਂ। ਕੁੜੀ ਦੇ ਸਿਰ 'ਚ ਗੋਲੀ ਮਾਰੀ, ਵਪਾਰੀ ਸੜਕ ਦੇ ਉੱਤੇ ਖੜਾ, ਉਹਦੇ ਥਾੜ ਥਾੜ ਗੋਲੀਆਂ ਮਾਰ ਕੇ ਮਾਰ ਕੇ ਤੁਰ ਗਏ। ਹੈ ਕੋਈ ਅਮਨ ਮਾਨ? ਤੇ ਕੱਲਾ ਨਵਜੋਤ ਸਿੰਘ ਸਿੱਧੂ ਖੜਾ ਸੀ ਸੜਕ ਦੇ ਉੱਤੇ ਉਦਣ। ਇਹਨਾਂ ਦਾ ਐਮਐਲਏ ਕਿੱਥੇ ਸੀ? ਕਦੇ ਆਇਆ ਕੋਈ? ਕਿਸੇ ਨੇ ਦਰਸ਼ਨ ਦਿੱਤੇ? ਈਟੀਟੀ ਦੇ ਟੀਚਰ ਖੜੇ ਨੇ, ਇਹਨਾਂ ਦੀ ਜਾਨ ਨੂੰ ਦੁਹਾਈ ਦਿੰਦੇ ਨੇ। ਓਲਡ ਪੈਨਸ਼ਨ ਸਕੀਮ ਇੱਕ ਸਾਲ ਨੋਟੀਫਿਕੇਸ਼ਨ ਹੋ ਗਿਆ ਕੈਬਨਿਟ ਦਾ, ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਪੰਜੀ ਕੋਲ ਨਹੀਂ, ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਨ। ਪੱਲੇ ਨਾ ਤੇਲ ਨਾ ਕੜਾਈ, ਬਣਾਉਣ ਚੱਲਿਆ ਮਠਾਈ। ਹੱਸ ਲੋ, ਹੱਸ ਲੋ, ਤਾੜੀ ਠੋਕੋ ਟਿਕਾ ਕੇ। ਹੈਂ, ਓਲਡ ਪੈਨਸ਼ਨ ਸਕੀਮ ਹਜੇ ਤੱਕ ਪੰਜੀ ਨਹੀਂ ਗਈ। ਪੀਆਰਟੀਸੀ ਵਾਲੇ ਖੜੇ ਆ ਧਰਨੇ ਦੇ ਹੀ, ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹ ਨਹੀਂ ਮਿਲਦੀ। ਇਹ ਪਤੰਦਰ ਸਵੇਰੇ ਹੀ ਪੰਜਾਬ ਦੇ 2-4 ਕਰੋੜ ਰੁਪਏ ਲਾ ਕੇ ਐ ਹੱਥ ਜੇ ਜੋੜ ਕੇ ਖੜ ਜਾਂਦਾ ਏਦਾਂ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰੋ ਜੀ, ਫੜ ਲਓ ਪੂੰਛ। ਹੈਂ, ਕਹਿੰਦਾ ਨਸ਼ਾ ਦੂਰ ਹੋ ਜੂ, ਅਰਦਾਸ ਕਰੋ। ਜੇ ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੰਛਣੇ ਨੂੰ ਪਾਈਆਂ ਸੀ ਓਏ। ਹੈਂ, ਕਾਹਦੇ ਲਈ ਪਾਈਆਂ ਤੈਨੂੰ ਵੋਟਾਂ? ਕਹਿੰਦਾ ਚਲੋ ਅਰਦਾਸ ਛੱਡੋ, ਛੱਡੋ ਛੱਡੋ, ਕਹਿੰਦਾ ਅਰਦਾਸ ਛੱਡੋ, ਉਹ ਯੋਗਾ ਕਰੋ ਯੋਗਾ। ਲੈ ਫੜ ਲਓ ਪੂੰਛ ਸੀਐਮ ਦੀ ਯੋਗਾ। ਮੈਨੂੰ ਪਤਾ ਕਿਹੜੀ ਯੋਗਾ ਕਰਦਾ ਤੂੰ, ਕਿਹੜਾ ਕਰਦਾ ਯੋਗਾ ਤੇ ਕਿੱਥੇ ਕਰਦਾ ਯੋਗਾ। ਹੈਂ, ਜਾਣਦਾ ਮੈਂ ਸਾਰਾ ਕੁਝ, ਕਿੱਥੇ ਤੇਰੀਆਂ ਅੱਖਾਂ ਚੜ੍ਹਦੀਆਂ ਤੇ ਕਿੱਥੇ ਤੇਰੀਆਂ ਅੱਖਾਂ ਥੱਲੇ ਡਿੱਗਦੀਆਂ। ਮੈਂ ਨਿੱਜੀ ਗੱਲਾਂ 'ਚ ਨਹੀਂ ਪੈਂਦਾ। ਫਿਰ ਕਹਿੰਦਾ ਸਾਈਕਲ ਚਲਾਓ। ਓਏ, ਇਹ ਗੱਲਾਂ ਕਰਕੇ ਆਏ ਸੀ ਤੁਸੀਂ? ਤੁਸੀਂ ਆਹ ਕਹਿ ਕੇ ਆਏ ਸੀ ਪੰਜਾਬ ਨੂੰ? ਗਿਰਵੀ ਧਰਤਾ ਪੰਜਾਬ। ਜੇ ਰੇਤੇ ਚੋਂ 10,000 ਕਰੋੜ ਰੁਪਈਆ, ਮੈਂ ਕਹਿੰਦਾ ਮਾਨ ਸਾਹਿਬ ਟਕਾ ਕੇ ਚੋਰੀ ਕਰਦੀ ਹੈ ਤੇਰੀ ਸਰਕਾਰ, ਤੂੰ ਸਰਮੁੱਖ ਹੈ ਉਹਦਾ, ਮੈਨੇਜਰ ਇਨ ਚੀਫ, ਤੂੰ 10,000 ਕਰੋੜ ਦਾ ਰੇਤਾ ਖਾਨਾ ਹੈ। ਜਿੰਨੀ ਪੰਜਾਬ ਦੀ ਇਨਕਮ ਹੈ, ਸੁਣ ਲਓ ਸਾਰੇ, ਪੰਜਾਬ ਦੀ ਰੈਵਨਿਊ ਇਨਕਮ 50,000 ਕਰੋੜ ਰੁਪਈਏ ਹੈ। ਉਹਨਾਂ ਤਾਮਿਲਨਾਡੂ ਕੱਲਾ ਸ਼ਰਾਬ ਚੋਂ ਕੱਢ ਲੈਂਦਾ। ਮੈਂ ਕਹਿੰਦਾ ਤੈਨੂੰ ਮਾਨ ਸਾਹਿਬ, ਜੇ ਤੂੰ ਚੋਰ ਨਹੀਂ, ਕਰ ਅਨਾਉਂਸ 10,000 ਕਰੋੜ ਰੁਪਈਏ ਦੇ L1 ਦੇ ਲਾਇਸੈਂਸ ਆਪਦੇ ਮਾਮਿਆਂ ਚਾਚਿਆਂ ਨੂੰ ਜਾਂ ਦੋ ਬੰਦਿਆਂ ਨੂੰ ਜਿਹਨਾਂ ਨੂੰ ਦਿੱਤੇ, ਕਰ। ਹੈ ਦਮ? ਕਰ ਅਨਾਉਂਸ। ਤੂੰ ਰੇਤਾ ਕਹਿੰਦਾ ਸੀਗਾ 1000 ਰੁਪਈਏ ਨੂੰ ਦਊਂਗਾ, ਮਿਸਤਰੀ ਘਰ ਬਹਿ ਗਏ, ਕਾਮੇ ਘਰ ਬਹਿ ਗਏ, ਗਰੀਬ ਤੋਂ ਘਰ ਨਹੀਂ ਬਣਦਾ। 21,000 ਨੂੰ ਟਰਾਲੀ ਵਿਕਦੀ ਹੈ, ਕੌਣ ਖਾਂਦਾ ਹੈ? 40-40 ਫੁੱਟ ਦੇ ਖੱਡੇ ਕੀਤੇ ਪਏ ਆ। ਐਨਜੀਟੀ ਚ ਜਾ ਕੇ ਖੜੂ ਨਵਜੋਤ ਸਿੰਘ ਸਿੱਧੂ, ਤੇਰੀ ਗੋਭੀ ਖੋਦੂੰਗਾ ਮੈਂ ਟਿਕਾ ਕੇ। ਲੈ ਤੈਨੂੰ ਹੁਣ ਕਹਿ, ਕੇਬਲ ਵਾਲਾ, ਆਹ ਕੇਬਲ ਵਾਲਾ, ਜੇ ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, ਸੁਖਬੀਰ ਦਾ ਬੰਦਾ ਜੁਝਾਰ, ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, 6 ਬੰਦੇ ਇਹਦੇ ਨਾਲ ਖੜੇ ਕੀਤੇ ਹੁੰਦੇ, ਅੱਜ ਕੇਬਲ 200 ਰੁਪਏ ਦੀ 100 ਦੀ ਮਿਲਦੀ। ਤੁਹਾਨੂੰ ਤਾਂ ਇਹ ਨਹੀਂ ਪਤਾ ਕਿ ਟੀਵੀ ਕਿੰਨੇ ਨੇ ਪੰਜਾਬ ਦੇ ਲੋਕਾਂ ਕੋਲ। ਉਹ ਕਹਿੰਦਾ 20 ਲੱਖ, ਤੁਸੀਂ ਮੰਨ ਲੈਂਦੇ ਹੋ। ਫਿਰ 15 ਕਰੋੜ ਰੁਪਈਆ ਮਹੀਨਾ ਕੌਣ ਕਿਹਨੂੰ ਦਿੰਦਾ ਹੈ? ਤੁਸੀਂ ਇਮਾਨਦਾਰ ਹੋਏ ਹੈ? ਦਾਬਾ ਇੱਥੇ ਮਾਰਦੇ ਹੋ, ਉਗਰਾਹੀ ਉੱਥੇ ਕਰਦੇ ਹੋ। ਇਮਾਨਦਾਰੀ ਤੁਹਾਡੇ ਨੇੜੇ ਨਹੀਂ ਇਮਾਨਦਾਰੀ। ਤੁਸੀਂ 4000 ਕਰੋੜ ਰੁਪਈਆ ਸ਼ਰਾਬ ਚੋਂ ਕੱਢਦੇ ਹੋ, ਪੰਜਾਬ ਸੁੱਖਣਾ ਲੇਕ ਜਿੰਨੀ ਦਾਰੂ ਪੀ ਲੈਂਦਾ। ਮਿੱਤਰ ਪਿਆਰੇ, 50,000 ਕਰੋੜ ਰੁਪਈਆ ਤਾਮਿਲਨਾਡੂ ਕੱਲੀ ਸ਼ਰਾਬ ਚੋਂ ਕੱਢਦਾ ਹੈ। 30,000 ਕਰੋੜ ਰੁਪਈਆ ਤੇਲੰਗਾਨਾ ਰੇਤੇ ਚੋਂ 6,000 ਕਰੋੜ। ਤੁਸੀਂ ਕਹਿੰਦੇ ਸੀ 20,000 ਕਰੋੜ ਨਿਕਾਲेंगे। ਇਹ ਦੇਖ ਕੇਜਰੀਵਾਲ ਸਾਹਿਬ ਦਾ ਮੈਂ ਤੈਨੂੰ ਦੱਸਦਾ, हम बहनों भाइयों 20,000 करोड़ नेताओं की जेब से निकालेंगे और महिलाओं को 1100 रुपये महीना देंगे। ਛੁੰਛਣਾ ਨਹੀਂ ਦਿੱਤਾ। ਠੋਕੋ, ਆਓ ਬੈਠੀਆਂ ਨੇ, ਸਭ ਤੋਂ ਤੇਜ਼ ਤਾੜੀ ਵੀ ਮਾਰਦੀਆਂ ਨੇ। ਠੋਕੋ ਠੋਕੋ, ਟਿਕਾ ਕੇ ਮਾਰੋ। ਉਹ ਗੁਰਬਾਣੀ ਪੜ੍ਹ, ਪੜ੍ਹ ਗੁਰੂ ਫਲਸਫਾ, ਪੜ੍ਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਪੜ੍ਹ ਮਿੱਤਰ ਪਿਆਰੇ। ਬਾਬਾ ਨਾਨਕ ਕਹਿ ਗਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੂੰ ਉਹਨਾਂ ਦਾ ਦਿਲ ਦਿਖਾਉਣਾ ਹੈ। ਕਹਿੰਦਾ ਜੀ ਬਿਜਲੀ ਮੈਂ ਕਰਤੀ। ਉਹ ਕੀ ਕਰਤੀ? ਮੈਂ ਕਹਿੰਦਾ ਮੈਂ 10,000 ਕਰੋੜ ਰੁਪਏ ਦਾ ਕਰਜ਼ਾ ਲੈਣਾ। ਆ ਲਓ ਪੰਜਾਬੀਓ, ਚੱਕੋ ਏ ਸਾਰੇ, ਓਏ ਚੱਕੋ, ਏ ਚੱਕੋ। ਜਦੋਂ ਚੱਕ ਲਿਆ ਫਿਰ ਕਹੋ ਹੁਣ ਤੁਸੀਂ 15,000 ਮੋੜ ਦਿਓ। ਉਹ ਬਿਜਲੀ ਪਿੰਡਾਂ 'ਚ 24 ਘੰਟਿਆਂ 'ਚ 10 ਘੰਟੇ ਆਉਂਦੀ ਨਹੀਂ, ਫ੍ਰੀ ਤੇ ਆਪੇ ਹੋਗੀ ਮਿੱਤਰਾ। ਮੈਂ ਤੈਨੂੰ ਕਹਿੰਦਾ ਤੁਸੀਂ 12 ਰੁਪਏ ਦੀ ਬਿਜਲੀ ਲੈਂਦੇ ਹੋ ਮਾਰਕੀਟ 'ਚੋਂ, ਜਿਹੜੀ 2 ਦੀ ਮਿਲਦੀ ਹੈ ਬਾਜ਼ਾਰ 'ਚ, 12 ਦੀ। ਜਦੋਂ ਝੋਨਾ ਲੱਗਦਾ 21 ਰੁਪਏ ਦੀ ਬਿਜਲੀ ਯੂਨਿਟ। ਤੁਸੀਂ ਕਹਿੰਦੇ ਸੀ ਪੀਪੀਏ ਰੱਦ ਕਰ ਦਿਆਂਗੇ, ਨੈਗੋਸ਼ੀਏਟ ਕਰ ਦਿਆਂਗੇ। ਇੱਕ ਉਹ ਭਾਪੇ ਵਾਲੀ ਉਹ ਖੋਲੀ ਸੀਗੀ ਕੋਲੇ ਵਾਲੀ ਖਾਨ, ਕਹਿੰਦਾ ਪਤਾ ਨਹੀਂ ਪੁਸ਼ਵਾੜਾ, ਪਤਾ ਨਹੀਂ ਪੁੰਛਵਾੜਾ, ਆਏ ਹਾਏ, ਕਹਿੰਦਾ ਆ ਗਿਆ ਕੋਲਾ, ਆ ਗਿਆ ਕੋਲਾ। ਕੋਲੇ ਹੋ ਗਏ ਫੂਕੇ ਪੰਜਾਬੀ, ਕੋਲਾ ਨਹੀਂ ਆਇਆ ਤੇਰਾ ਹੈ। ਬਿਜਲੀ 24 ਘੰਟੇ ਨਹੀਂ ਆਈ। ਪੰਜਾਬ ਦੇ ਉੱਤੇ ਅਕਾਲੀ ਇੱਕ ਸਾਲ 'ਚ 15,000 ਕਰੋੜ, 15,000 ਕਰੋੜ ਚੜਾਉਂਦੇ ਸੀ ਕਰਜ਼ਾ, ਕਾਂਗਰਸ 20,000 ਕਰੋੜ, ਉਹ ਤੁਸੀਂ 35,000 ਕਰੋੜ ਰੁਪਈਆ ਪਤੰਦਰਾ ਇੱਕ ਸਾਲ 'ਚ।
ਉਹ ਕਹਿੰਦਾ ਤੇਰਾ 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 ਬਾਬਾ, ਤੁਸੀਂ ਕਹਿੰਦੇ ਹੋ ਚਲੋ ਰੇਤੇ ਦੀ ਟਰਾਲੀ ਮੇਰੀ, ਸੌਖੇ ਪੈਸੇ ਕੱਢੋ 10,000 ਕਰੋੜ ਰੁਪਈਆ, ਐ ਫੁੱਲੀ ਜਾਂਦਾ ਗੂਚੀ ਦੀਆਂ ਬੂਟ, ਐ ਐ ਐ ਐ ਜਾਂਦਾ ਪਾ ਕੇ ਗੂਚੀ ਉੱਡਦਾ ਜਾਂਦਾ ਹੈ। ਕਹਿੰਦਾ ਸੀ ਹੈਲੀਕਾਪਟਰ ਦੀ ਕੀ ਲੋੜ ਹੈ, 2 ਘੰਟਿਆਂ ਦਾ ਪੰਜਾਬ ਦਾ ਰਸਤਾ ਹੈ। ਲੈ ਮੈਂ ਤੁਹਾਨੂੰ ਹੁਣ ਟੀਵੀ ਤੇ ਚਲਾ ਦਿੰਨਾ, ਪਤਾ ਨਹੀਂ ਮੰਮੀ ਜੀ ਨੇ, ਪਤਾ ਨਹੀਂ ਭਰਜਾਈ ਹੈ, 500 ਗੱਡੀਆਂ ਦਾ ਕਾਫਲਾ, ਟੂ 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 ਟੂ, ਲੋਕਾਂ ਕੰਨਾਂ 'ਚ ਰੂਈਆਂ ਪਾਈਆਂ, ਛੱਡਿਆ ਹੀ ਕੱਖ ਨਹੀਂ। ਜੇਲ੍ਹਾਂ 'ਚ ਦੋ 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 ਕੰਮ ਨੇ ਹੋਣ ਵਾਲੇ। ਪਾਲਿਸੀ ਜਿਹੜੀ ਮੰਨਦੀ ਆ, ਮੈਂ ਜਦੋਂ ਨਿਕਲਿਆ ਸੀ ਮੈਨੂੰ ਇਹਨਾਂ ਜੇਲ੍ਹ 'ਚ ਦਿੱਤਾ, ਮੈਂ ਕਿਹਾ ਦੁਬਾਰਾ ਦੇ, ਸਿੱਧੂ ਸੱਚ ਬੋਲਣੋਂ ਨਹੀਂ ਹਟਦਾ। ਜੇਲ੍ਹਾਂ 'ਚ 10 ਰੁਪਏ ਦੀ ਜਰਦੇ ਦੀ ਪੁੜੀ 2000 ਦੀ ਵੇਚਦੇ ਆ। ਜਿਹੜੇ ਅੰਡਰ ਟ੍ਰਾਇਲ ਨੇ ਉਹਨਾਂ ਤੋਂ ਇੱਕ ਜਰਦੇ ਦੀ ਪੁੜੀ 'ਚ ਕੰਮ ਕਰਾਉਂਦੇ ਆ। ਜੇਲ੍ਹਾਂ 'ਚ 2G jammer ਲੱਗੇ ਆ, ਜਦੋਂ ਇਹ ਜਾਂਦਾ ਹੁੰਦਾ ਟੀ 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 ਕਰਦਾ, ਤੇ ਜੈਮਰ 6G ਹੋਣਾ। ਮਜਾਲ ਕੀ ਹੈ ਕਿਸੇ ਦਾ ਫੋਨ ਚੱਲ ਜਾ ਲਾਗੇ ਲਾਣੇ, ਉਹ ਅਗਲਾ ਦੇਖਦੇ ਹੀ ਰਹਿੰਦਾ, ਵਾਹ ਜੀ ਵਾਹ, ਸੀਐਮ ਦਾ ਕਾਫਲਾ, ਬੱਲੇ ਉਹ ਤੇਰੀ, ਪਲਾਟੂਨ ਹੀ ਜਾਂਦੀ ਹੈ। ਤੇ ਲਵਾ 5G jammer, ਤੇ ਜੇਲ੍ਹਾਂ ਦੇ ਵਿੱਚ 3 ਲੱਖ ਫੋਨ ਛੱਡ ਜੇ, ਜੇ ਤਿੰਨ ਚੱਲ ਜਾਣ ਤੇ ਨਾਂ ਵਟਾ ਦੀ, ਨਵਜੋਤ ਸਿੰਘ ਸਿੱਧੂ ਨਾਂ ਨਾ ਰੱਖੀ ਜਾ। ਕਰੋੜ ਰੁਪਈਆ ਇਹ ਐਡ ਦੇ ਉੱਤੇ, 5 ਕਰੋੜ ਇਹ ਐਡ ਦੇ ਉੱਤੇ, ਤੇ ਟੱਪਦਾ ਫਿਰਦਾ ਰਿਹਾ ਤੂੰ 6-6 ਲੱਖ ਰੁਪਈਏ ਉਹ ਹਵਾਈ ਜਹਾਜ਼ਾਂ ਦੇ ਉੱਤੇ ਘੰਟੇ ਦਾ ਖਰਚ ਕੇ। ਛੱਤੀਸਗੜ੍ਹ ਅਸੀਂ ਜਿੱਤਾਂਗੇ, ਰਾਜਸਥਾਨ ਅਸੀਂ ਜਿੱਤਾਂਗੇ, ਹਾਂਜੀ, ਮੱਧਿਆ ਪ੍ਰਦੇਸ਼ ਅਸੀਂ ਆ ਗਏ, ਬਸ ਆ ਗਏ, ਲਓ ਆਏ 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 ਹੈਂ। ਉੱਥੋਂ ਨਿਕਲਿਆ ਫੀ ਕਰਕੇ ਉਧਰ ਨੂੰ ਨਿਕਲ ਗਿਆ ਮਿਜ਼ੋਰਮ, ਬਸ ਆ ਗਈ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ 'ਚ ਨੇਰੀਆਂ ਲਿਆਤੀਆਂ, ਇੱਥੇ ਵੀ ਤੂਫਾਨ ਆ ਗਿਆ। ਖੋਦਿਆ ਪਹਾੜ ਨਿਕਲੀ ਚੂਹੀ, ਅੱਧਾ ਪਰਸੈਂਟ ਵੋਟ ਨਹੀਂ ਪਈ। ਉਹ ਮਿੱਤਰਾ ਤੂੰ ਕਹਿਣਾ ਓਏ ਚੁਣੇ ਨੁਮਾਇੰਦੇ ਤੇਰੇ ਲੋਕ ਸਭਾ 'ਚ ਇੱਕ ਬੰਦਾ ਉਹ ਵੀ ਉਧਾਰਾ ਮੰਗਿਆ ਕਾਂਗਰਸ ਤੋਂ, ਠੋਕੋ ਤਾੜੀ, ਹਰ ਗਿਆ ਤੂੰ। ਤੂੰ ਕਹਿੰਦਾ ਸੀ ਉਹ ਹਾਰ ਗਿਆ, ਉਹ ਹਾਰ ਗਿਆ, ਤੂੰ ਹਾਰ ਗਿਆ, ਤੈਨੂੰ ਅੱਧਾ ਪਰਸੈਂਟ ਵੋਟਾਂ ਪਈਆਂ ਓਏ। ਤੂੰ 5 ਸਟੇਟਾਂ 'ਚ ਨਿਹੰਗ ਦੇ ਬਾਟਿਆਂ ਵਾਂਗੂ ਮਾਂਜਤਾ। ਠੋਕੋ। ਗੱਲਾਂ ਕਰਦੇ ਹੋ, ਗੱਲਾਂ ਦਾ ਕੜਾਹ ਵਰਤਾਨੇ ਹੋ, ਮਾਫੀਆ ਖਤਮ ਕਰੋਗੇ, 60,000 ਕਰੋੜ ਪੰਜਾਬ ਦਾ ਖਾਂਦੇ ਹੋ ਤੇ ਗੁਰੂਆਂ ਦੀ ਅਰਦਾਸ ਕਰਾਉਂਦੇ ਹੋ। ਕਰਪਸ਼ਨ।